ਸਤਿਗੁਰੂ ਜੀ ਨੇ ਕਿਲ੍ਹੇ ਉਸਾਰੇ, ਰਣਜੀਤ ਨਗਾਰੇ ਵਜਾਏ, ਧਮਸਿਆਂ ਤੇ ਚੋਟਾਂ ਲੱਗੀਆਂ, ਜਵਾਨੀਆਂ ਦੇ ਡੌਲੇ ਫਰਕੇ। ਮਹਾਰਾਜ ਨੇ 14 ਯੁੱਧ ਲੜੇ, 14 ਯੁੱਧ। 14 ਯੁੱਧਾਂ ਦੇ ਵਿੱਚ ਚਾਰੇ ਸਾਹਿਬਜ਼ਾਦੇ, ਪੰਜ ਭੂਆ ਦੇ ਪੁੱਤਰ, ਮਾਮੇ ਦੇ ਪੁੱਤਰ, ਸਭ ਸ਼ਹੀਦ ਹੋ ਗਏ। ਪਰ ਮਹਾਰਾਜ ਸੱਚੇ ਪਾਤਸ਼ਾਹ ਨੇ ਜ਼ੁਲਮ ਰਾਏ ਦੀਆਂ ਜੜ੍ਹਾਂ ਖਾਰੇ ਸਮੁੰਦਰ ਚ ਪਾ ਦਿੱਤੀਆਂ, ਜੜ੍ਹਾਂ ਪੁੱਟਤੀਆਂ ਔਰੰਗਜ਼ੇਬ ਦੀਆਂ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ, ਦੇਖੋ ਇਨਸਾਨੀਅਤ ਕਿੱਥੇ ਖੜ੍ਹੀ ਆ। ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਇਸ ਪਾਸੇ ਨੂੰ ਆ ਰਹੇ ਨੇ, ਜਿੱਥੇ ਤੁਸੀਂ ਸਾਰੀਆਂ ਸੰਗਤਾਂ ਸਜੇ ਹੋ, ਇੱਥੇ ਆ ਕੇ ਕੁਝ ਪੰਚਾਇਤਾਂ ਮਿਲੀਆਂ ਸੀ, ਕੋਈ ਪੱਟੀ ਦੀਆਂ, ਕੁਝ ਲਾਹੌਰ ਦੀਆਂ, ਕੁਝ ਅੰਮ੍ਰਿਤਸਰ ਦੀਆਂ। ਤੇ ਮਹਾਰਾਜ, ਅਸੀਂ ਔਰੰਗਜ਼ੇਬ ਨਾਲ ਸਾਂਝ ਗਾਂਝ ਰੱਖਦੇ ਹਾਂ, ਤੁਸੀਂ ਕਿਰਪਾ ਕਰੋ, ਤੁਹਾਡੀ ਸੁਲ੍ਹਾ ਕਰਾ ਦਿੰਦੇ ਹਾਂ। ਮਹਾਰਾਜ ਕਹਿੰਦੇ, ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦ ਕੀਤੇ, ਸੁਲ੍ਹਾ ਕਿਉਂ ਨਾ ਕਰਾਈ ਤੁਸੀਂ? ਜਦੋਂ ਛੋਟੇ ਛੋਟੇ ਸਾਹਿਬਜ਼ਾਦੇ ਨੀਹਾਂ 'ਚ ਖੜ੍ਹੇ ਸੀ, ਉਦੋਂ ਸੁਲ੍ਹਾ ਨਾ ਕਰਾਈ? ਜੰਗ ਯੁੱਧ ਦੇ ਵਿੱਚ ਕਹਿੰਦੇ, ਅਸੀਂ ਤਾਂ ਕਾਇਰਤਾ ਦੀਆਂ ਗੱਲਾਂ ਕਰਦੀਆਂ ਸੋਭਦੀਆਂ ਨਹੀਂ, ਤੁਸੀਂ ਮੇਰਾ ਸਾਥ ਦਿਓ, ਆਪਾਂ ਅਵੱਸ਼ ਜਿੱਤਾਂਗੇ, ਕੋਈ ਫਿਕਰ ਨਾ ਕਰੋ। ਕਹਿੰਦੇ, ਮਹਾਰਾਜ, ਸਾਡੇ ਕੋਲ ਸਾਥ ਨਹੀਂ ਦਿੱਤਾ ਜਾਣਾ। ਇਸੇ ਸਥਾਨ ਤੇ ਸਾਧ ਸੰਗਤ ਮਹਾਰਾਜ ਨੇ ਕਹਿ ਤਾ, ਚੰਗਾ ਚਲੇ ਜਾਓ, ਦੋ ਅੱਖਰ ਲਿਖ ਦਿਓ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੁਹਾਡੇ ਸਿੱਖ ਨਹੀਂ। ਇਤਿਹਾਸ ਲੰਮਾ ਹੈ। ਫਿਰ ਭਾਈ ਮਹਾਂ ਸਿੰਘ ਨੇ ਰਾਹ ਚੋਂ ਹੀ ਮੋੜੇ ਸੀ, ਪਰ ਇਸ ਸਥਾਨ ਤੋਂ ਮਹਾਰਾਜ ਨੇ ਇੱਕ ਪੱਤਰਕਾ ਲਿਖੀ ਔਰੰਗਜ਼ੇਬ ਨੂੰ, ਹਦਾਇਤਾਂ ਲਿਖੀਆਂ ਪੰਜ, ਜਿਹੜੇ ਪੜ੍ਹੇ ਲਿਖੇ ਤੁਸੀਂ ਜ਼ਫਰਨਾਮਾ ਪੜ੍ਹਿਆ ਹੋਊ, ਜਿੱਥੇ ਉਹਨਾਂ ਨੇ ਖੁਦਾ ਦੀ, ਵਾਹਿਗੁਰੂ ਦੀ ਉਸਤਤ ਕੀਤੀ। ਕੋਈ ਕਹਿ ਨਹੀਂ ਸਕਦਾ ਕਿ ਮਹਾਰਾਜ ਨੇ ਇਹ ਗੁੱਸੇ ਵਿੱਚ ਚਿੱਠੀ ਲਿਖੀ ਆ। ਫਿਰ ਅਖੀਰ 'ਚ ਮਹਾਰਾਜ ਕਹਿੰਦੇ, ਔਰੰਗਜ਼ੇਬ, ਤੂੰ ਢੋਂਗ ਕਰਦਾ ਹੈ ਵੀ ਮੈਂ ਧਰਮੀ ਆ, ਤੂੰ ਧਰਮੀ ਨਹੀਂ ਹੈਗਾ, ਤੂੰ ਯੋਧਾ ਵੀ ਨਹੀਂ ਹੈਗਾ, ਤੂੰ ਸੂਰਬੀਰ ਵੀ ਨਹੀਂ ਹੈਗਾ। ਤੂੰ ਜੇ ਯੋਧਾ ਹੁੰਦਾ, ਕਿਸੇ ਯੁੱਧ ਵਿੱਚ, 14 ਯੁੱਧਾਂ ਦੇ ਵਿੱਚ ਕਿਸੇ ਯੁੱਧ 'ਚ ਆ ਕੇ ਮੇਰਾ ਸਾਹਮਣਾ ਕਰਦਾ, ਪਰ ਤੂੰ ਆ, ਹੁਣ ਵੀ ਮੈਂ ਤੈਨੂੰ ਦੱਸਦਾ ਵੀ ਇਨਸਾਨੀਅਤ ਕੀ ਹੈ, ਅਕਾਲ ਪੁਰਖ ਦੀ ਹਦਾਇਤ ਕੀ ਹੈ। ਜਿਹੜੇ ਖੁਦਾ ਦਾ ਵਾਸਤਾ ਪਾ ਕੇ ਕੁਰਾਨ ਦੀਆਂ ਕਸਮਾਂ ਖਾ ਕੇ ਤੋੜੀਆਂ ਹੈ, ਉਹ ਕਿੱਡਾ ਕੁ ਗੁਨਾਹ ਹੈ, ਆ ਤੈਨੂੰ ਮੈਂ ਦੱਸਦਾ। ਇਹ ਕੋਈ ਇਨਸਾਨੀਅਤ ਨਹੀਂ ਕਿ 40 ਸਿੱਖਾਂ ਤੇ 10-10 ਲੱਖ ਦਾ ਤੁਸੀਂ ਮਲਕਈਆ ਭੇਜ ਕੇ, ਫੌਜਾਂ ਭੇਜ ਕੇ ਯੁੱਧ ਕਰੋ, ਉਹਦੇ ਵਿੱਚੋਂ ਵੀ ਤੇਰੇ ਵੱਡੇ ਵੱਡੇ ਨਾਰਖਾਂ ਵਰਗੇ ਜਰਨੈਲ ਕਾਇਰਾਂ ਵਾਂਗ ਲੁਕ ਕੇ ਜ਼ਿੰਦਗੀ ਬਚਾ ਗਏ। ਇਹ ਜ਼ਫਰਨਾਮਾ ਲੈ ਕੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਗਏ। ਜਦੋਂ ਔਰੰਗਜ਼ੇਬ ਨੂੰ ਮਿਲਿਆ, ਉਹਦੀ ਬੇਟੀ ਨੇ ਇਹ ਜ਼ਫਰਨਾਮਾ ਪੜ੍ਹ ਕੇ ਸੁਣਾਇਆ, ਪੜ੍ਹਦਿਆਂ ਸਾਰ ਉਹਦੀ ਮੌਤ ਹੋ ਗਈ ਸੀ। ਸਾਧ ਸੰਗਤ, ਸਤਿਗੁਰੂ ਪਾਤਸ਼ਾਹ ਜੀ ਨੇ, ਮੈਂ 2 ਮਿੰਟ ਸਮਾਪਤੀ ਕਰ ਦੇਣੀ ਆ। ਸਤਿਗੁਰੂ ਨੇ ਉਦੋਂ ਤੋਂ ਬਾਅਦ ਆਪਾਂ ਨੂੰ ਕੁਝ ਹਦਾਇਤਾਂ ਦਿੱਤੀਆਂ ਖਾਲਸਾ ਪੰਥ ਨੂੰ। ਜਦੋਂ ਮਾਤਾ ਸੁੰਦਰੀ ਨੇ ਪੁੱਛਿਆ, ਮਾਤਾ ਨੇ ਕਿ ਪਤੀ ਜੀ, ਤੁਹਾਡੇ ਕੋਲ ਉਸੇ ਤਰ੍ਹਾਂ ਦੀ ਫੌਜ ਹੈ, ਬਾਜ ਹੈ, ਤਾਜ ਹੈ, ਜਾਹੋ ਜਲਾਲ ਹੈ, ਪਰ ਮੇਰੇ ਸਾਹਿਬਜ਼ਾਦੇ ਨਜ਼ਰ ਨਹੀਂ ਆਉਂਦੇ।
ਮਹਾਰਾਜ ਕਹਿੰਦੇ, ਨਜ਼ਰ ਨਹੀਂ ਆਉਂਦੇ? ਕਹਿੰਦੇ, ਨਹੀਂ, ਮੈਨੂੰ ਅਜੀਤ ਸਿੰਘ, ਜੁਝਾਰ ਸਿੰਘ ਨਜ਼ਰ ਨਹੀਂ ਆਉਂਦੇ। ਮਹਾਰਾਜ ਨੇ ਮੱਥੇ ਵੱਟ ਨਹੀਂ ਪਾਇਆ। ਕਹਿੰਦੇ, ਮੇਰੇ ਚਾਰ ਪੁੱਤਰਾਂ ਨਾਲ ਮੇਰਾ ਸਰਨਾ ਨਹੀਂ ਸੀ। ਇਹਨਾਂ ਲੱਖਾਂ ਦੇ ਉੱਪਰੋਂ ਮੈਂ ਉਹ ਚਾਰ ਕੁਰਬਾਨ ਕਰਕੇ ਇਹਨਾਂ ਤੇ ਮੋਹਰ ਲਾਤੀ ਮੈਂ। ਇਨ ਪੁੱਤਰਨ ਕੇ ਸੀਸ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ ਜੀਵਤ ਲਾਖ ਹਜ਼ਾਰ। ਆ ਮੇਰੇ ਪੁੱਤਰ ਵੱਡੀਆਂ ਵੱਡੀਆਂ ਮੁਸੀਬਤਾਂ ਨਾਲ ਟੱਕਰ ਲੈ ਲੈਣਗੇ, ਇਹ ਗੁਰੂ ਨਾਨਕ ਦੇ ਮਿਸ਼ਨ ਨੂੰ ਦੁਨੀਆ 'ਚ ਚਮਕਾਉਣਗੇ। ਸਾਧ ਸੰਗਤ ਜੀ, ਅੱਜ ਛੋਟਾ ਜਿਹਾ ਪੰਜਾਬ ਜਿਹਦੇ ਦਿਵਾਲੇ ਹੋਏ ਨੇ, ਜਿਸ ਵੇਲੇ ਹਿੰਦੁਸਤਾਨ ਦਾ ਹਿੰਦੂ ਮਜ਼ਲੂਮ ਸੀ, ਉਦੋਂ ਫਰਿਆਦੀ ਹੋਇਆ, ਅੱਜ ਹਿੰਦੁਸਤਾਨ ਦਾ ਹਿੰਦੂ ਹੁਕਮਰਾਨ ਹੈ। ਅੱਜ ਨੀਅਤ ਬਦਲ ਗਈ, ਨੀਅਤ ਬਦਲ ਗਈ। ਅੱਜ 35-35 ਸਾਲ ਦੇ ਜੇਲ੍ਹਾਂ 'ਚ ਬੈਠੇ ਗੁਰੂ ਤੇਗ ਬਹਾਦਰ ਦੇ ਸਿੱਖ ਇਹਨਾਂ ਨੂੰ ਨਜ਼ਰ ਨਹੀਂ ਆਉਂਦੇ, ਜਿਨ੍ਹਾਂ ਨੇ ਆਰੀਆਂ ਨਾਲ ਆਪਣੇ ਸਿਰ ਵਢਾ ਕੇ, ਸੀਸ ਕਟਾ ਕੇ ਤਿਲਕ ਤੇ ਜੰਜੂ ਦੀ ਰਾਖੀ ਕੀਤੀ, ਅੱਜ ਇਹਨਾਂ ਅੱਖਾਂ ਫੇਰ ਲਈਆਂ। ਪਰ ਆਪਾਂ ਨੂੰ ਆਪਨੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਸਤਿਗੁਰੂ ਪਾਤਸ਼ਾਹ ਜੀ ਨੇ ਸਿੱਧੇ ਰੂਪ ਵਿੱਚ ਕਿਹਾ ਕਿ ਆਹ ਮੇਰਾ ਖਾਲਸਾ ਆਪਣੇ ਹੱਕ ਆਪ ਲੈ ਲਏਗਾ। ਇਹੀ ਕਾਰਨ ਹੈ ਸਾਧ ਸੰਗਤ, ਜਿਹੜਾ ਕਿਹਾ ਕਿ ਇਹਦੀ ਪ੍ਰਗਟਾਈ ਦੁਨੀਆ 'ਚ ਹੋਣੀ ਹੈ। ਅੱਜ ਜਿਹੜੇ ਡੈਮੋਕ੍ਰੈਟਿਕ ਦੇਸ਼ ਨੇ, ਇਟਲੀ ਹੈ, ਆਸਟ੍ਰੇਲੀਆ ਹੈ, ਇੰਗਲੈਂਡ ਹੈ, ਕੈਨੇਡਾ ਹੈ, ਅਮਰੀਕਾ ਹੈ, ਜਿਹੜੀਆਂ ਉੱਥੋਂ ਦੀਆਂ ਚੁਣੀਆਂ ਹੋਈਆਂ ਸਰਕਾਰਾਂ ਹੈ, ਉਹਦੇ ਵਿੱਚ ਕੈਬਨਿਟ ਮਿਨਿਸਟਰ ਤੁਹਾਡੇ ਸਰਦਾਰ ਬੈਠੇ ਨੇ, ਦਮਾਲਾ ਧਾਰੀ ਬੈਠੇ ਨੇ, ਕੇਸਾਂ ਧਾਰੀ ਬੈਠੇ ਨੇ, ਕਿਵੇਂ ਦਬਾ ਲੈਣਗੇ? ਹਿੰਦੁਸਤਾਨ ਸਾਨੂੰ ਕਿਵੇਂ ਦਬਾ ਲੇਗਾ? ਕਿਉਂਕਿ ਸਾਧ ਸੰਗਤ, ਇਹ ਛੋਟੀਆਂ ਪਦਵੀਆਂ ਨਹੀਂ, ਇਹਦੇ ਤੋਂ ਥੱਲੇ ਵੀ ਮਿਲਟਰੀ ਦੇ ਵਿੱਚ, ਪੁਲਿਸ ਦੇ ਵਿੱਚ, ਹਰ ਮਹਿਕਮੇ ਵਿੱਚ ਸਿੱਖ ਸਰਦਾਰ ਇੱਕ ਸ਼ਾਨ ਬਣਿਆ, ਦੇਸ਼ਾਂ ਦੀ ਸ਼ਾਨ, ਜਿਹੜੇ ਇਹਨਾਂ ਨੂੰ ਅੱਜ ਉਹ ਵੀ ਚੁੱਭਦੇ ਆ। ਪਰ ਮੈਂ ਬੇਨਤੀ ਕਰਾਂ, ਆਪਣੇ ਲਈ ਇੱਕ ਹੁਕਮ ਹੈ ਮਹਾਰਾਜ ਦਾ ਕਿ ਮੇਰਾ ਖਾਲਸਾ ਕੌਣ ਹੈ? ਖਾਲਸਾ ਖਾਲਸ ਕਹਾਵੈ ਸੋਈ, ਜਾ ਕੇ ਹਿਰਦੇ ਭਰਮ ਨਾ ਹੋਈ, ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸਾ ਸਤਿਗੁਰੂ ਹਮਾਰਾ। ਸਾਨੂੰ ਬਹੁਤ ਬਰੀਕੀ ਦੇ ਨਾਲ ਆਪਣੇ ਰਸਤੇ ਤੇ ਚੱਲਣਾ ਚਾਹੀਦਾ ਹੈ, ਕਿਉਂਕਿ ਮਹਾਰਾਜ ਨੇ ਜੋ ਸਾਨੂੰ ਰਾਹ ਦਿੱਤਾ ਹੈ, ਉਹ ਦੋ ਚੀਜ਼ਾਂ ਤੇ ਖੜਾ ਹੈ, ਦੋ ਚੀਜ਼ਾਂ ਤੇ ਜੁੜਿਆ ਹੋਇਆ, ਜਿਹੜੀ ਮੰਜ਼ਿਲ ਬੜੀ ਵੱਡੀ ਆ। ਸਤਿਗੁਰੂ ਨੇ ਕਹਿ ਦਿੱਤਾ ਸੀ ਕਿ ਇਹਦੀਆਂ ਪਤਾਲ ਜੜ੍ਹਾਂ ਲਾਉਣ ਵਾਸਤੇ ਮੈਂ ਆਪਣੇ ਪੁੱਤਰਾਂ ਦੀਆਂ ਹੱਡੀਆਂ ਤੇ ਮਿੱਝ ਦਾ ਗਾਰਾ ਬਣਾ ਕੇ ਇਸ ਮਹਿਲ ਦੀ ਉਸਾਰੀ ਕੀਤੀ, ਇਹਨੂੰ ਕੋਈ ਡੇਗ ਨਹੀਂ ਸਕੇਗਾ। ਪਰ ਸਾਧ ਸੰਗਤ, ਜਿਹੜੇ ਇਹਦੇ ਵਾਰਸ ਹੈ, ਜਿਨ੍ਹਾਂ ਨੂੰ ਪੁੱਤਰ ਬਣਾਇਆ ਹੈ, ਸਾਡੇ 'ਚ ਕਦੇ ਵੀ ਦੋਗਲੀ ਨੀਤੀ ਨਹੀਂ ਹੋਣੀ ਚਾਹੀਦੀ। ਐਨ ਸਪਸ਼ਟਤਾ, ਜਿਹਦੇ ਨਾਲ ਅਸੀਂ ਆਪਣੀ ਮੰਜ਼ਿਲ ਨੂੰ ਅੱਧਾ ਕਦਮ ਵੀ ਚੱਲੀਏ ਤੇ ਉਹ ਪੈਂਡਾ ਤੈਅ ਹੋ ਜਾਵੇ।
ਉਸ ਨੀਤੀ ਤੇ ਚੱਲਣਾ ਚਾਹੀਦਾ ਹੈ। ਸਭ ਤੋਂ ਮੁੱਢਲੀ ਨੀਤ ਹੈ ਸਾਡੀ, ਸਾਨੂੰ ਗੁਰੂ ਕੇ ਅਸੂਲ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋਣਾ ਚਾਹੀਦਾ ਹੈ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਸੇਧ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੇ ਭਰੋਸਾ ਰੱਖਣਾ ਚਾਹੀਦਾ ਹੈ, ਤਾਂ ਕਿ ਸਾਡੇ ਵਿੱਚ ਸਵੈਮਾਨ, ਸਾਡੇ ਵਿੱਚ ਸਵੈ ਸ਼ਕਤੀ ਆ ਜਾਏ। ਅੱਜ ਕਿੱਧਰ ਖੜਾ ਪੰਜਾਬ? ਥੋੜੀਆਂ ਥੋੜੀਆਂ ਗੱਲਾਂ ਤੇ ਖੁਦਕੁਸ਼ੀ ਕਰ ਰਹੇ ਹਾਂ। ਸਾਧ ਸੰਗਤ ਜੀ, 25-30% ਸਿੱਖ ਖਾਂਦੇ ਪੀਂਦੇ ਘਰਾਂ ਦੇ ਡਿਪਰੈਸ਼ਨ ਦੇ ਵਿੱਚ ਹੈ। ਕਿਉਂ ਹੈ ਭਾਈ? ਸਿੱਖ ਵੀ ਕਦੇ ਡਿਪਰੈਸ਼ਨ 'ਚ ਹੁੰਦਾ ਹੈ? ਸਿੱਖ ਵੀ ਕਦੇ ਫਿਕਰ ਚਿੰਤਾ 'ਚ ਹੁੰਦਾ ਹੈ? ਖੁਦਕੁਸ਼ੀ ਕਰਦਾ ਕਦੇ? ਨਹੀਂ। ਆਪਣਾ ਨਿਜ ਬਲ, ਆਪਣਾ ਮਨੋਬਲ ਖਤਮ ਹੋ ਗਿਆ, ਆਪਾਂ ਗੁਰੂ ਨਾਲੋਂ ਟੁੱਟ ਗਏ। ਗੁਰੂ ਨਾਲ ਜੁੜੀਏ, ਸਤਿਗੁਰੂ ਸਾਹਿਬ ਰਹਿਮਤ ਕਰਨਗੇ ਆਪਣੇ ਤੇ। ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰ ਕਿਰਪਾ ਹੋਵੇਗੀ। ਤੁਹਾਡੇ ਨਿਸ਼ਾਨ ਕੋਈ ਝੁਕਾ ਨਹੀਂ ਸਕਦਾ। ਦੁਨੀਆ 'ਚ ਇੱਕੋ ਇੱਕ ਕੇਸਰੀ ਨਿਸ਼ਾਨ ਹੈ ਜਿਹੜਾ ਕਦੇ ਝੁਕਦਾ ਨਹੀਂ, ਜਿਹੜਾ ਹਰ ਦੇਸ਼ 'ਚ ਝੁੱਲ ਸਕਦਾ ਹੈ। ਸਾਧ ਸੰਗਤ, ਦੁਨੀਆ 'ਚ ਕੋਈ ਹੋਰ ਨਿਸ਼ਾਨ ਹਰ ਦੇਸ਼ 'ਚ ਨਹੀਂ ਝੁੱਲ ਸਕਦਾ। ਇਹ ਤੁਹਾਡੇ ਤੇ ਕਿਰਪਾ ਕੀਤੀ ਗੁਰੂ ਨੇ। ਸਤਿਗੁਰੂ ਪਾਤਸ਼ਾਹ ਰਹਿਮਤ ਕਰੇ। ਦਾਸ ਧੰਨਵਾਦੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ, ਜਿਨ੍ਹਾਂ ਨੇ ਅੱਜ ਜਿੱਥੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦੀ ਕੱਲ੍ਹ ਨੂੰ ਪਰਸੋਂ ਨੂੰ ਸ਼ਤਾਬਦੀ, 350 ਸਾਲਾ ਸ਼ਤਾਬਦੀ ਦਿਵਸ ਹੈ, ਉੱਥੇ ਅੱਜ ਕਲਗੀਧਰ ਮਹਾਰਾਜ ਦਾ ਗੁਰਤਾ ਗੱਦੀ ਦਿਵਸ ਹੈ। ਸਾਰੀ ਦੁਨੀਆ ਦੇ ਸਿੱਖਾਂ ਨੂੰ ਫਖਰ ਹੈ ਇਸ ਗੱਲ ਤੇ ਕਿ ਕਲਗੀਧਰ ਮਹਾਰਾਜ ਨੇ ਗੁਰਤਾ ਗੱਦੀ ਸੰਭਾਲ ਕੇ ਇੱਕ ਖਾਲਸਾ ਪੰਥ ਸਾਜਿਆ ਹੈ ਖੰਡੇ ਦੀ ਧਾਰ ਤੋਂ, ਜਿਹਨੇ ਕਿਹਾ ਹੈ, "ਇਨ ਗਰੀਬ ਸਿੱਖਨ ਕੋ ਦੇਉ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ, ਇਨ੍ਹੀਂ ਕੋ ਸਰਦਾਰ ਬਣਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ।" ਮਹਾਰਾਜ ਦੇ ਹੁਕਮ ਨੇ, ਇਸ ਕਰਕੇ ਸਾਨੂੰ ਫਖਰ ਹੈ। ਸਾਰੇ ਸਿੱਖਾਂ ਨੂੰ ਧੰਨ ਗੁਰੂ ਕਲਗੀਧਰ ਮਹਾਰਾਜ ਸੱਚੇ ਪਾਤਸ਼ਾਹ ਦੀ ਗੁਰਿਆਈ ਗੱਦੀ ਦੀਆਂ ਬਹੁਤ ਬਹੁਤ ਵਧਾਈਆਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਸਰਬੱਤ ਸੰਗਤ ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।